ਦਰਸ਼ਕੋ, ਅੱਜ ਆਪਾਂ ਜਿਹੜਾ ਮੁੱਦਾ ਲੈ ਕੇ ਆਏ ਨਾ, ਇਹ ਬਹੁਤ ਗੰਭੀਰਤਾ ਮੰਗਦਾ ਹੈ। sidhu moosewala ਦੇ ਪਿਤਾ ਸਰਦਾਰ ਬਲਕੌਰ ਸਿੰਘ ਨੇ ਰਾਹੁਲ ਗਾਂਧੀ ਨਾਲ ਮਿਲਣੀ ਕੀਤੀ। ਸਿੱਧੂ ਦੇ ਪਿਤਾ ਜੀ ਦੀ ਰਾਹੁਲ ਗਾਂਧੀ ਨਾਲ ਗੱਲਬਾਤ ਨੇ ਕਈ ਸਵਾਲ ਖੜੇ ਕੀਤੇ ਨੇ। ਇੱਕ ਜੂਨ ਤੋਂ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਉਸ ਸਮੇਂ ਦੀ ਕਾਂਗਰਸ ਦੀ ਸਰਕਾਰ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰਕੇ ਦਰਬਾਰ ਸਾਹਿਬ ਨਤਮਸਤਕ ਹੋਣ ਆਈ ਸੰਗਤ ਨੂੰ ਸ਼ਹੀਦ ਕਰ ਦਿੱਤਾ। ਹੁਣ ਇੰਦਰਾ ਗਾਂਧੀ ਦਾ ਕਤਲ ਦੁਖਦਾਈ ਲੱਗਦਾ। ਮੈਂ ਬਲਕੌਰ ਸਿੰਘ ਨੂੰ ਕਹਿਣਾ ਚਾਹਾਂਗੀ ਕਿ ਛੇ ਜੂਨ ਨੂੰ ਅਕਾਲ ਤਖਤ ਸਾਹਿਬ ਹੋਣ ਵਾਲੀ ਅਰਦਾਸ 'ਚ ਸ਼ਾਮਲ ਹੋਇਓ, ਕੀ ਪਤਾ ਸਿੱਖਾਂ ਦੀ ਪੀੜਾ ਵੀ ਤੁਹਾਨੂੰ ਸਮਝ ਲੱਗ ਜਾਵੇ।
ਪਾਵਨ ਪਵਿੱਤਰ ਚਰਨ ਕਮਲਾਂ ਪਾਸ ਸਮੂਹ ਸੰਗਤ ਦੀ ਅਰਦਾਸ ਬੇਨਤੀ ਜੋਦੜੀ ਹੈ ਸਤਿਗੁਰੂ ਜੀਓ। ਗੁਰਬਾਣੀ ਦੇ ਪਾਵਨ ਪਵਿੱਤਰ ਮਹਾਵਾਕ ਹਨ, ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਾਸਾਰਾ, ਰਾਜੇ ਪਾਪ ਕਮਾਵਦੇ, ਉਲਟੀ ਵਾੜ ਖੇਤ ਕੋ ਖਾਈ। ਸੱਚੇ ਪਾਤਸ਼ਾਹ ਜੀਓ, ਜੂਨ ਉੱਨੀ ਸੌ ਚੁਰਾਸੀ ਸਮੇਂ ਦੀ ਜ਼ਾਲਮ ਕਾਂਗਰਸ ਸਰਕਾਰ ਦੇ ਨਿਰਦਈ ਹੁਕਮਰਾਨਾਂ ਦਾ।
ਕਦੀ ਢੱਠੇ ਅਕਾਲ ਤਖਤ ਦੀ ਫੋਟੋ ਵੇਖਿਓ, ਕੀ ਪਤਾ ਰਾਹੁਲ ਗਾਂਧੀ ਦਾ ਦੁੱਖ ਤੁਹਾਨੂੰ ਛੋਟਾ ਜਾਪੇ। ਕਦੀ ਤੁਸੀਂ ਆਪਣੇ ਪੁੱਤਰ sidhu moosewala ਦੇ ਉੱਨੀ ਸੌ ਚੁਰਾਸੀ ਬਾਰੇ ਵਿਚਾਰ ਸੁਣ ਲਿਓ, ਕੀ ਪਤਾ ਰਾਹੁਲ ਗਾਂਧੀ ਦਾ ਦਰਦ ਤੁਹਾਨੂੰ ਛੋਟਾ ਜਾਪੇ। ਜਾਂ ਤੁਸੀਂ ਕਿਤੇ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਅਜਾਇਬ ਘਰ ਗੇੜਾ ਜ਼ਰੂਰ ਮਾਰਿਓ, ਸ਼ਾਇਦ ਉੱਥੇ ਸ਼ਹੀਦ ਹੋਏ ਬੱਚਿਆਂ, ਬਜ਼ੁਰਗਾਂ ਜਾਂ ਬੀਬੀਆਂ ਦੀਆਂ ਤਸਵੀਰਾਂ ਤੁਹਾਨੂੰ ਰਾਹੁਲ ਗਾਂਧੀ ਦਾ ਦਰਦ, ਤੁਹਾਡੀ ਮਾਨਸਿਕਤਾ ਨੇ ਇੰਦਰਾ ਗਾਂਧੀ ਦੇ ਕਤਲ ਅਤੇ ਮੂਸੇਵਾਲਾ ਦੇ ਕਤਲ ਨੂੰ ਇੱਕੋ ਪਲੜੇ ਵਿੱਚ ਤੋਲ ਦਿੱਤਾ ਹੈ। ਤੁਹਾਡਾ ਬਿਆਨ ਬਹੁਤ ਸਵਾਲ ਖੜੇ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਦਰਸ਼ਕੋ, ਅੱਜ ਆਪਾਂ ਜਿਹੜਾ ਮੁੱਦਾ ਲੈ ਕੇ ਆਏ ਨਾ, ਇਹ ਬਹੁਤ ਗੰਭੀਰਤਾ ਮੰਗਦਾ ਹੈ ਅਤੇ ਬੜੇ ਸਵਾਲ ਵੀ ਖੜੇ ਕਰਦਾ ਹੈ। ਮੁੱਦਾ ਪੰਜਾਬ ਦਾ ਹੈ। ਮੁੱਦਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਸਿੱਖਾਂ ਦੇ ਹਿਰਦੇ ਵਲੂੰਧਰਨ ਦਾ। ਮਹੀਨਾ ਜੂਨ ਦਾ ਚੱਲ ਰਿਹਾ ਹੈ। ਇੱਕ ਜੂਨ ਤੋਂ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਉਸ ਸਮੇਂ ਦੀ ਕਾਂਗਰਸ ਦੀ ਸਰਕਾਰ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰਕੇ ਦਰਬਾਰ ਸਾਹਿਬ ਨਤਮਸਤਕ ਹੋਣ ਆਈ ਸੰਗਤ ਨੂੰ ਸ਼ਹੀਦ ਕਰ ਦਿੱਤਾ। ਸੋ ਆਪਾਂ ਹੁਣ ਅਸਲ ਮੁੱਦੇ ਦੀ ਗੱਲ ਕਰਦੇ ਹਾਂ। ਲੋਕ ਸਭਾ ਚੋਣਾਂ ਹੋਈਆਂ, sidhu moosewala ਦੇ ਪਿਤਾ ਸਰਦਾਰ ਬਲਕੌਰ ਸਿੰਘ ਨੇ ਰਾਹੁਲ ਗਾਂਧੀ ਨਾਲ ਮਿਲਣੀ ਕੀਤੀ। ਰਾਹੁਲ ਗਾਂਧੀ ਨੇ ਮੂਸੇਵਾਲਾ ਦੇ ਪਿਤਾ ਨੂੰ ਵਿਸ਼ਵਾਸ ਦਿਵਾਇਆ ਕਿ ਕਾਂਗਰਸ ਸਰਕਾਰ ਆਉਣ ਤੇ ਮੂਸੇਵਾਲਾ ਦੇ ਕਾਤਲਾਂ ਨੂੰ ਫੜਿਆ ਜਾਵੇਗਾ ਤੇ ਪਰਿਵਾਰ ਨੂੰ ਇਨਸਾਫ ਵੀ ਦਵਾਇਆ ਜਾਵੇਗਾ, ਜੋ ਕਿ ਮਿਲਣਾ ਵੀ ਚਾਹੀਦਾ ਹੈ। ਸਿੱਧੂ ਮੂਸੇਵਾਲੇ ਦਾ ਕਤਲ ਪੰਜਾਬ ਲਈ ਇੱਕ ਚੁਣੌਤੀ ਸੀ, ਕਿਉਂਕਿ ਸਿੱਧੂ ਅੰਦਰ ਸਿੱਖੀ ਦਾ ਦਰਦ ਸੀ।
ਉਹ ਇੱਕ ਸੁਲਝਿਆ ਹੋਇਆ ਤੇ ਸਿਆਣਾ ਗਾਇਕ ਸੀ। ਉਸ ਦੇ ਗਾਣੇ ਦੋ ਸੌ ਪਚਾਨਵੇਂ ਤੇ ਐਸ ਵਾਈ ਐਲ ਨੇ ਪੰਜਾਬ ਦੇ ਮੁੱਦਿਆਂ ਨੂੰ ਦੁਨੀਆ ਦੇ ਸਾਹਮਣੇ ਰੱਖਿਆ। ਉਸ ਦਾ ਦਸਤਾਰ ਪ੍ਰਤੀ ਪਿਆਰ ਤੇ ਲਗਾਵ ਵੀ ਜੱਗ ਜ਼ਾਹਿਰ ਸੀ। ਪਰ ਇਸ ਦੇ ਉਲਟ ਸਿੱਧੂ ਦੇ ਪਿਤਾ ਜੀ ਦੀ ਰਾਹੁਲ ਗਾਂਧੀ ਨਾਲ ਗੱਲਬਾਤ ਨੇ ਕਈ ਸਵਾਲ ਖੜੇ ਕੀਤੇ ਨੇ। ਪਹਿਲਾਂ ਆਪਾਂ ਇੱਕ ਕਲਿੱਪ ਸੁਣਦੇ ਹਾਂ, ਫਿਰ ਉਸ ਤੇ ਆਪਾਂ ਵਿਚਾਰ ਕਰਾਂਗੇ।
गारंटी करके कह रहे हैं कि हमारी सरकार आएगी तो इसका पूरा हम मतलब इंक्वायरी वो होगा, वो छोड़ेंगे नहीं।
बिल्कुल, मेरे को वैसे भरोसा है। आप नाम भी बोले आपके तो मेरे को वैसे, क्योंकि आप मेरे जैसे हालात से निकले हैं, आपके घर में वो कुछ हुआ है जो मेरे साथ हुआ है, तो मेरे को आपको समझाने की ज़रूरत ही नहीं है इस बात में भी कैसी फीलिंग होती है, कैसे परिवार में खिलारा पड़ता है।
बिल्कुल बिल्कुल।
सर, जो आपकी प्रॉपर्टी होती है ना, जब आपका बच्चा मर जाता है तो आपका कमाया हुआ पैसा भी आपकी मौत बन जाता है।
ਬਲਕੌਰ ਸਿੰਘ ਜੀ ਕਹਿੰਦੇ ਨੇ ਕਿ ਮੈਨੂੰ ਰਾਹੁਲ ਗਾਂਧੀ ਜੀ ਤੇ ਪੂਰਾ ਭਰੋਸਾ ਹੈ ਕਿ ਉਹਨਾਂ ਦੀ ਸਰਕਾਰ ਮੇਰੇ ਪਰਿਵਾਰ ਨੂੰ ਇਨਸਾਫ ਦਿਵਾਊ, ਜੋ ਮਿਲਣਾ ਵੀ ਚਾਹੀਦਾ ਹੈ। ਪਰ ਇਸ ਗੱਲਬਾਤ 'ਚ ਗਲਤ ਕੀ ਸੀ? ਜਦੋਂ ਬਲਕੌਰ ਸਿੰਘ ਕਹਿੰਦੇ ਹਨ ਜੋ ਸਾਡੇ ਪਰਿਵਾਰ ਨੇ ਹੰਢਾਇਆ ਉਹ ਤੁਹਾਡੇ ਪਰਿਵਾਰ ਨੇ ਵੀ ਹੰਢਾਇਆ। ਹੁਣ ਬਲਕੌਰ ਸਿੰਘ ਜੀ ਨੂੰ sidhu moosewala ਦੇ ਕਤਲ ਤੇ ਇੰਦਰਾ ਗਾਂਧੀ ਅਤੇ ਰਾਜੀਵ ਗਾਂਧੀ ਦੇ ਕਤਲ 'ਚ ਫਰਕ ਨਹੀਂ ਪਤਾ। ਪਹਿਲਾਂ ਆਪਾਂ ਗੱਲ ਕਰਦੇ ਹਾਂ ਇੰਦਰਾ ਗਾਂਧੀ ਕਤਲ ਦੀ। ਪੰਜਾਬ 'ਚ ਧਰਮ ਯੁੱਧ ਮੋਰਚਾ ਚੱਲ ਰਿਹਾ ਸੀ ਤੇ ਇਸ ਦੀ ਅਗਵਾਈ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਅਤੇ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਸੀ ਤੇ ਨਾਲ ਹੋਰ ਸਿੱਖ ਸਿਆਸੀ ਤੇ ਧਾਰਮਿਕ ਆਗੂ ਵੀ ਇਸ ਦੇ ਹਾਮੀ ਸਨ। ਧਰਮ ਯੁੱਧ ਮੋਰਚਾ ਉੱਨੀ ਸੌ ਅਠੱਤਰ ਨਿਰੰਕਾਰੀ ਕਾਂਡ ਤੋਂ ਬਾਅਦ ਵਿੱਚ ਸਿਖਰਾਂ ਤੇ ਸੀ ਅਤੇ ਇਸ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਸੀ, ਜੋ ਪੰਜਾਬ ਤੇ ਪੰਜਾਬੀਅਤ ਲਈ ਲਾਗੂ ਕਰਵਾਉਣ ਲਈ ਸੰਘਰਸ਼ ਚੱਲ ਰਿਹਾ ਸੀ। ਅਨੰਦਪੁਰ ਸਾਹਿਬ ਦੇ ਮਤੇ ਬਾਰੇ ਜ਼ਿਆਦਾ ਜਾਣਕਾਰੀ ਲਈ ਤੁਸੀਂ ਕਿਤਾਬ ਅਨੰਦਪੁਰ ਸਾਹਿਬ ਦਾ ਮਤਾ, ਜੋ ਜਤਿੰਦਰਪਾਲ ਸਿੰਘ ਖਾਲਿਸਤਾਨੀ ਵੱਲੋਂ ਲਿਖੀ ਗਈ, ਉਹ ਵੀ ਪੜ੍ਹ ਸਕਦੇ ਹੋ। ਸੋ ਇਹ ਮਤਾ ਸ਼੍ਰੋਮਣੀ ਅਕਾਲੀ ਦਲ ਦੀ ਪਾਲਿਸੀ ਪ੍ਰੋਗਰਾਮ ਦਾ ਮਤਾ ਵਜੋਂ ਵੀ ਜਾਣਿਆ ਜਾਂਦਾ ਹੈ। ਇਸ ਮਤੇ ਦੀਆਂ ਮੁੱਖ ਮੰਗਾਂ ਕੀ ਸਨ, ਉਹ ਵੀ ਤੁਸੀਂ ਨੈੱਟ ਤੋਂ ਆਸਾਨੀ ਨਾਲ ਲੱਭ ਸਕਦੇ ਹੋ। sidhu moosewala ਦੇ ਪਿਤਾ ਨੇ ਉੱਨੀ ਸੌ ਚੁਰਾਸੀ ਦਾ ਉਹ ਦੌਰ ਦੇਖਿਆ, ਕਿਵੇਂ ਉਸ ਵੇਲੇ ਇੰਦਰਾ ਗਾਂਧੀ ਦੇ ਹੁਕਮਾਂ ਤੇ ਸਿੱਖਾਂ ਦੇ ਅਕਾਲ ਤਖਤ ਨੂੰ ਢਹਿ ਢੇਰੀ ਕੀਤਾ ਗਿਆ। ਹੁਣ ਇੰਦਰਾ ਗਾਂਧੀ ਦਾ ਕਤਲ ਦੁਖਦਾਈ ਲੱਗਦਾ ਕਿ ਉਹ ਨਹੀਂ ਜਾਣਦੇ ਕਿ ਇੰਦਰਾ ਗਾਂਧੀ ਦਾ ਕਤਲ ਇੱਕ ਰੋਹ ਵਜੋਂ ਹੋਇਆ, ਕਿਉਂਕਿ ਸਿੱਖ ਆਪਣੇ ਢੱਠੇ ਅਕਾਲ ਤਖਤ ਦਾ ਬਦਲਾ ਲੈਣਾ ਚਾਹੁੰਦੇ ਸਨ। ਉਸ ਰੋਹ ਵਜੋਂ ਇਹ ਵਰਤਾਰਾ ਵਰਤਿਆ ਸੀ। ਮੈਂ ਬਲਕੌਰ ਸਿੰਘ ਨੂੰ ਕਹਿਣਾ ਚਾਹਾਂਗੀ ਕਿ ਛੇ ਜੂਨ ਨੂੰ ਅਕਾਲ ਤਖਤ ਸਾਹਿਬ ਹੋਣ ਵਾਲੀ ਅਰਦਾਸ 'ਚ ਸ਼ਾਮਲ ਹੋਇਓ, ਕੀ ਪਤਾ ਸਿੱਖਾਂ ਦੀ ਪੀੜਾ ਵੀ ਤੁਹਾਨੂੰ ਸਮਝ ਲੱਗ ਜਾਵੇ। ਕਦੀ ਢੱਠੇ ਅਕਾਲ ਤਖਤ ਦੀ ਫੋਟੋ ਵੇਖਿਓ, ਕੀ ਪਤਾ ਰਾਹੁਲ ਗਾਂਧੀ ਦਾ ਦੁੱਖ ਤੁਹਾਨੂੰ ਛੋਟਾ ਜਾਪੇ। ਕਦੀ ਤੁਸੀਂ ਆਪਣੇ ਪੁੱਤਰ sidhu moosewala ਦੇ ਉੱਨੀ ਸੌ ਚੁਰਾਸੀ ਬਾਰੇ ਵਿਚਾਰ ਸੁਣ ਲਿਓ, ਕੀ ਪਤਾ ਰਾਹੁਲ ਗਾਂਧੀ ਦਾ ਦਰਦ ਤੁਹਾਨੂੰ ਛੋਟਾ ਜਾਪੇ। ਜਾਂ ਤੁਸੀਂ ਕਿਤੇ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਅਜਾਇਬ ਘਰ ਗੇੜਾ ਜ਼ਰੂਰ ਮਾਰਿਓ, ਸ਼ਾਇਦ ਉੱਥੇ ਸ਼ਹੀਦ ਹੋਏ ਬੱਚਿਆਂ, ਬਜ਼ੁਰਗਾਂ ਜਾਂ ਬੀਬੀਆਂ ਦੀ ਤਸਵੀਰਾਂ ਤੁਹਾਨੂੰ ਰਾਹੁਲ ਗਾਂਧੀ ਦਾ ਦਰਦ ਭੁਲਾ ਦੇਣ।
ਸਾਨੂੰ sidhu moosewala ਦੇ ਕਤਲ ਦਾ ਬਹੁਤ ਦੁੱਖ ਹੈ, ਪਰ ਤੁਹਾਡੀ ਮਾਨਸਿਕਤਾ ਨੇ ਇੰਦਰਾ ਗਾਂਧੀ ਦੇ ਕਤਲ ਅਤੇ ਮੂਸੇਵਾਲਾ ਦੇ ਕਤਲ ਨੂੰ ਇੱਕੋ ਪਲੜੇ ਵਿੱਚ ਤੋਲ ਦਿੱਤਾ ਹੈ, ਜੋ ਤੁਹਾਡੇ ਤੋਂ ਉਮੀਦ ਨਹੀਂ ਸੀ। ਤੁਹਾਡੇ ਇਸ ਬਿਆਨ ਨੇ ਅਕਾਲ ਤਖਤ ਤੇ ਕਾਂਗਰਸ ਸਰਕਾਰ ਦੇ ਹਮਲੇ ਨੂੰ ਸਹੀ ਠਹਿਰਾ ਦਿੱਤਾ ਹੈ। ਤੁਹਾਡਾ ਬਿਆਨ ਬਹੁਤ ਸਵਾਲ ਖੜੇ ਕਰਦਾ ਹੈ, ਕਿਉਂਕਿ ਸਿੱਖਾਂ ਲਈ ਇਹ ਤੀਜਾ ਘੱਲੂਘਾਰਾ ਸੀ ਤੇ ਇਸ ਦੀ ਰੂਪਰੇਖਾ ਇੰਦਰਾ ਗਾਂਧੀ ਨੇ ਤਿਆਰ ਕੀਤੀ ਸੀ। ਤੁਸੀਂ ਕਿਸ ਪਾਰਟੀ ਵੱਲ ਜਾਣਾ ਹੈ ਜਾਂ ਨਹੀਂ ਜਾਣਾ, ਇਹ ਤੁਹਾਡਾ ਨਿੱਜੀ ਫੈਸਲਾ ਹੈ, ਪਰ ਸਿੱਧੇ ਤੌਰ ਤੇ ਸਿੱਖਾਂ ਦੇ ਮੁਕੱਦਸ ਅਸਥਾਨ ਤੇ ਹਮਲਾ ਕਰਨ ਵਾਲਿਆਂ ਨਾਲ ਤੁਹਾਡੀ ਹਮਦਰਦੀ ਪੰਜਾਬ ਤੇ ਪੰਥ ਦੀ ਵਫਾਦਾਰੀ ਤੇ ਸਵਾਲ ਖੜੇ ਕਰਦਾ ਹੈ। ਦੂਸਰਾ, ਰਾਹੁਲ ਗਾਂਧੀ ਦੇ ਪਿਤਾ ਰਾਜੀਵ ਗਾਂਧੀ ਦਾ ਬਿਆਨ ਅੱਜ ਵੀ ਨੈਟ ਤੇ ਤੁਸੀਂ ਸੁਣ ਸਕਦੇ ਹੋ, ਜਦੋਂ ਦਿੱਲੀ ਸਿੱਖ ਕਤਲੇਆਮ ਤੇ ਰਾਜੀਵ ਗਾਂਧੀ ਨੇ ਕਿਹਾ ਸੀ ਕਿ ਜਬ ਏਕ ਬੜਾ ਪੇੜ ਗਿਰਤਾ ਹੈ, ਧਰਤੀ ਤੋਂ ਹਿਲਤੀ ਹੈ। ਸੋ ਤੁਸੀਂ ਆਪਣੇ ਇਸ ਬਿਆਨ ਦੇ ਸਿਆਸੀ ਪਹਿਲੂ ਅਤੇ ਪੰਥਕ ਪਹਿਲੂ ਦੋਵਾਂ ਦੀ ਘੋਖ ਕਰੋ। ਬਾਕੀ ਗਾਂਧੀ ਪਰਿਵਾਰ ਨਾਲ ਤੁਹਾਡੀ ਸਾਂਝ ਦਾ ਸਾਨੂੰ ਕੋਈ ਅਫਸੋਸ ਨਹੀਂ, ਪਰ ਉਹਨਾਂ ਦੇ ਵਡੇਰਿਆਂ ਵੱਲੋਂ ਸਿੱਖਾਂ ਨਾਲ ਕਮਾਏ ਧਰੋਹ ਦੀ ਗਵਾਹੀ ਇਤਿਹਾਸ ਭਰਦਾ ਰਹੇਗਾ ਤੇ ਇਹ ਧਰੋਹ ਨਾ ਭੁੱਲਣਯੋਗ ਹੈ ਤੇ ਨਾ ਹੀ ਬਖਸ਼ਣਯੋਗ ਹੈ। ਸੋ ਦਰਸ਼ਕੋ, ਤੁਹਾਡੇ ਇਸ ਬਾਰੇ ਕੀ ਵਿਚਾਰ ਹਨ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।